ਇਹ ਘਰੋਂ ਆਪਣੇ ਚਲੇ ਗਈ ਆ।
ਕੌਣ ਚਲੀ ਗਈ
ਕੌਣ ਚਲੇ ਗਈ ਹੈ? ਨਾਮ ਕੀ ਹੈ ਤੁਹਾਡਾ? ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਪਿੰਡ ਦੀਵਾਲੀ, ਡਾਕਖਾਨਾ ਜਮਸ਼ੇਰ।
ਨਾਮ ਕੀ ਹੈ ਤੁਹਾਡਾ, ਤੁਹਾਡੇ ਲੜਕੇ ਦਾ ਕੀ
ਨਾਮ ਹੰਸ ਰਾਜ ਆ, ਬੇਟਾ ਹੈਗਾ ਸੁਖਵਿੰਦਰ ਲਾਲ।
ਤੇ ਕੀ ਮਾਮਲਾ ਕੀ ਹੋਇਆ, ਕੌਣ ਦੌੜ ਗਿਆ?
ਮਾਮਲਾ ਇਹ ਜੀ, ਕੋਈ ਇਸ ਗੱਲ ਦਾ ਸਾਨੂੰ ਪਤਾ ਨਹੀਂ। ਘਰ ਦੇ ਵਿੱਚ ਬਿਲਕੁਲ ਸੁੱਖ ਸ਼ਾਂਤੀ ਨਾਲ ਹੈਂ ਆਪਣੇ ਰਹਿ ਰਹੇ ਸੀ। ਸਾਨੂੰ ਪਤਾ ਨਹੀਂ ਵੀ ਮੈਂ ਰੋਟੀ ਆਪਣੇ ਮੈਨੂੰ ਆਇਆ ਨੂੰ ਉਹਨੇ ਰੋਟੀ ਪਾ ਕੇ ਦਿੱਤੀ ਆ, ਪਾਣੀ ਧਾਣੀ ਦਿੱਤਾ ਮੈਂ।
ਕੌਣ ਕੌਣ ਭੱਜ ਗਿਆ?
ਇਹ ਆਪਣੀ ਅਨੂ ਆਪਣੀ ਸਾਡੀ ਨੂੰਹ।
ਦੱਸੋ ਨਾ। ਕੌਣ ਅਨੂ? ਕੌਣ ਹੈ ਅਨੂ? ਤੁਹਾਡੀ ਕੀ ਲੱਗਦੀ?
ਤੁਹਾਡੀ ਕੀ ਲੱਗਦੀ ਹੈ?
ਮੇਰੀ ਨੂੰਹ ਆ, ਮੇਰੇ ਲੜਕੇ ਦੀ ਵਾਈਫ ਆ।
ਠੀਕ ਹੈ, ਕਦੋਂ ਭੱਜੇ?
ਉਹ ਇਹ ਆਪਣੀ 22 ਤਰੀਕ ਦੀ ਗੱਲ ਹੈ ਜੀ।
ਤੇ ਕੁਝ ਪਤਾ ਕਿਹਨਾਂ ਨਾਲ ਭੱਜੇ ਜਾਂ ਕਿੱਦਾਂ, ਆਪਣੀ ਮਰਜ਼ੀ ਨਾਲ ਗਏ ਜਾਂ ਕਿੱਦਾਂ?
ਪਹਿਲਾਂ ਸਰ ਸਾਨੂੰ ਪਤਾ ਨਹੀਂ ਸੀ, ਉਸ ਤੋਂ ਬਾਅਦ ਤਿੰਨਾਂ ਚੌਂ ਦਿਨਾਂ ਬਾਅਦ ਸਾਨੂੰ ਮਾੜਾ ਜਿਹਾ ਪ੍ਰੂਫ ਹੋਇਆ ਹੈਂ, ਤੇ ਇਸ ਕਰਕੇ ਉਹ ਲੜਕੇ ਦੇ ਨਾਲ, ਪਿੰਡ ਦੇ ਮੁੰਡੇ ਦੇ ਨਾਲ ਭੱਜ ਗਈ।
ਕੀ ਨਾਮ ਹੈ ਉਹਦਾ, ਜਿਹੜਾ ਪਿੰਡ ਦਾ ਮੁੰਡਾ ਜਿਹੜਾ?
ਅਮਨ ਹੈ।
ਅਮਨ।
ਤੁਹਾਡੇ ਹੀ ਪਿੰਡ ਦਾ ਮੁੰਡਾ ਹੈ?
ਹਾਂ, ਸਾਡੇ ਦੀਵਾਲੀ ਪਿੰਡ ਦਾ ਮੁੰਡਾ ਜੀ।
ਦੀਵਾਲੀ ਪਿੰਡ ਦਾ ਮੁੰਡਾ? ਠੀਕ ਹੈ ਜੀ।
ਤੇ ਤੁਹਾਡੀ ਕੋਈ ਆਪਣਾ ਕਿੱਦਾਂ, ਮਤਲਬ ਕਿਸ ਕਾਰਨ ਭੱਜੇ, ਕਿਸ ਕਾਰਨ ਉਹ?
ਕਾਰਨ ਕੋਈ ਵੀ ਹੈ ਨਹੀਂ ਜੀ, ਜੇ ਤਾਂ ਕੋਈ ਕਾਰਨ ਹੁੰਦਾ ਹੈਂ ਤਾਂ ਫਿਰ ਵੀ ਅਸੀਂ ਕਹੀਏ।
ਕੋਈ ਲੜਾਈ ਝਗੜਾ, ਕੋਈ ਕੁਛ ਨਹੀਂ।
ਕਿੰਨੀ ਕਿੰਨੀ ਦੇਰ ਹੋ ਗਈ ਤੁਹਾਡੇ ਆਪਣਾ ਵਿਆਹ ਨੂੰ?
ਇਹ ਵਿਆਹ ਨੂੰ 1 ਸਾਲ ਤੇ 1 ਮਹੀਨਾ ਹੋਇਆ 25 ਤਰੀਕ।
ਤੇ ਉਹ ਕਿੱਥੋਂ ਦੇ ਰਹਿਣ ਵਾਲੇ ਆ ਕੁੜੀ ਦੇ ਪੇਕੇ ਜਿਹੜੇ?
ਕੁੜੀ ਦੇ ਭਾਣੋ ਕੀ, ਪਿੰਡ ਭਾਣੋ ਕੀ।
ਭਾਣੋ ਕੀ।
ਉਹ ਕਿੱਥੇ ਪੈਂਦਾ?
ਉਹ ਫਗਵਾੜੇ ਵਿੱਚ, ਜ਼ਿਲ੍ਹਾ ਕਪੂਰਥਲਾ।
ਅੱਛਾ ਜੀ।
ਤੇ ਉਹਨਾਂ ਦੇ ਪੇਰੈਂਟਸ ਨਾਲ ਕੋਈ ਗੱਲ ਹੋਈ ਹੈ ਇਸ ਬਾਬਤ ਤੁਹਾਡੀ?
ਇਹ
ਵੀ ਜਿੱਦਾਂ ਜਦੋਂ ਦੌੜੀ ਤੁਸੀਂ ਉਹਨਾਂ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਕਹਿੰਦੇ ਜੀ ਸਾਨੂੰ ਇੱਥੇ ਨਹੀਂ ਆਈ। ਅਸੀਂ ਇਹ ਪੁੱਛਿਆ ਫੋਨ ਕਰਕੇ ਵੀ ਆਪਣੀ ਅਨੂ ਵੀ ਇੱਥੇ ਨੂੰ ਆਈ ਆ, ਕਹਿੰਦੇ ਨਹੀਂ, ਇੱਥੇ ਨਹੀਂ ਆਈ।
ਕਿੰਨੇ ਦਿਨ ਹੋ ਗਏ ਇਹ ਦੌੜੇ ਨੂੰ?
ਇਸ ਅੱਜ 10 ਦਿਨ ਹੋ ਗਏ ਜੀ।
ਤੇ ਇਸ ਬਾਬਤ ਤੁਸੀਂ ਦਰਖਾਸਤ ਦਿੱਤੀ ਕੋਈ ਥਾਣੇ?
ਹਾਂ, ਦਿੱਤੀ।
ਕਿਹੜੇ ਥਾਣੇ ਦਿੱਤੀ ਹੈ?
ਆਪਣੀ ਜਮਸ਼ੇਰ ਸਦਰ ਦੇ ਵਿੱਚ।
ਠੀਕ ਹੈ, ਤੇ ਉਹ ਕੀ ਕਹਿੰਦੇ, ਪੁਲਿਸ ਕੀ ਕਹਿੰਦੀ ਹੈ?
ਪੁਲਿਸ ਨੇ ਸਾਡੇ ਕੋਲੋਂ ਦਰਖਾਸਤ ਲੈ ਲਈ, ਫਿਰ ਸਾਨੂੰ ਕਹਿੰਦੇ ਜੀ ਫੋਟੋਆਂ ਲਿਆ ਕੇ ਦਿਓ 14 ਔਰ ਦੋ ਆਪਣੇ ਕਾਰਡ ਦੀਆਂ ਵੱਡੀਆਂ। ਉਹ ਅਸੀਂ ਉਹਨਾਂ ਨੂੰ ਦੂਏ ਦਿਨ ਦੇ ਕੇ ਆਏ ਹਾਂ।
ਠੀਕ ਹੈ।
ਹੈਂ, ਤੇ ਜਿਹੜਾ ਅੱਜ ਤਾਈਂ ਸਾਨੂੰ ਕੋਈ ਉਹਦਾ ਕਾਰਡ ਕੱਢ ਕੇ ਦੱਸਿਆ ਨਹੀਂ।
ਤੇ ਕੁੜੀ ਦੇ ਆਪਣੇ ਜਿਹੜੇ ਮਾਪਿਓ ਆ, ਉਹਨਾਂ ਨੂੰ ਵੀ ਕੋਈ ਥਾਣੇ ਦਰਖਾਸਤ ਦਿੱਤੀ ਹੈ?
ਉਹਨੇ ਨਹੀਂ ਕੋਈ ਦਿੱਤੀ।
ਉਹਨਾਂ ਨੇ ਕੋਈ ਨਹੀਂ ਦਿੱਤੀ?
ਕੋਈ ਦਿੱਤੀ।
ਉਹਨਾਂ ਨੂੰ ਪਤਾ ਹੈ ਕਿ ਸਾਡੀ ਕੁੜੀ ਘਰੋਂ ਭੱਜ ਗਈ ਅੱਛਾ ਜੀ।
ਹਾਂ, ਉਹਨਾਂ ਨੂੰ ਪ੍ਰੂਫ ਹੋ ਗਿਆ ਵੀ ਸਾਡੀ ਲੜਕੀ ਵਾਕਈ ਮੁੰਡੇ ਨਾਲ ਭੱਜੀ।
ਭੱਜੀ ਹੈ, ਠੀਕ ਹੈ। ਤੇ ਉਹਨਾਂ ਨੇ ਕੋਈ ਦਰਖਾਸਤ ਨਹੀਂ ਦਿੱਤੀ?
ਉਹਨੇ ਕੋਈ ਦਰਖਾਸਤ।
ਤੇ ਹੁਣ ਤੁਸੀਂ ਅੱਜ ਕਮਿਸ਼ਨਰ ਆਫਿਸ ਆਏ ਹੋ, ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਹੈ ਜੀ ਵੀ ਸਾਨੂੰ ਜਦ ਤੱਕ ਦੋਨੋਂ ਬੱਚੇ, ਨੂੰਹ ਸਾਡੀ ਔਰ ਮੁੰਡਾ ਜਿਹੜਾ ਲੈ ਕੇ ਗਿਆ, ਉਹ ਸਾਡੇ ਅੱਖਾਂ ਦੇ ਸਾਹਮਣੇ ਨਹੀਂ ਆਉਂਦੇ, ਉਦ ਤੱਕ ਸਾਡੇ ਮਨ ਨੂੰ ਆਪਣੀ ਸ਼ਾਂਤੀ ਨਹੀਂ।
ਪੁਲਿਸ ਦਾ ਕਹਿਣਾ ਜੀ ਕੁੜੀ ਬਾਲਗ ਹੈਗੀ ਹੈ ਤੇ ਉਹ ਆਪਣੀ ਮਰਜ਼ੀ ਨਾਲ ਜਾ ਸਕਦੀ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ?
ਉਹ ਕਹਿੰਦੇ ਜੀ, ਕਹਿੰਦੇ ਵੀ ਅਸੀਂ ਕੁਝ ਨਹੀਂ ਕਰ ਸਕਦੇ।
ਉਹੀ ਮੈਂ ਕਹਿ ਰਿਹਾ, ਪੁਲਿਸ ਕਹਿੰਦੀ ਹੈ ਕਿ ਕੁੜੀ ਬਾਲਗ ਹੈ, ਉਹ ਆਪਣੀ ਮਰਜ਼ੀ ਨਾਲ ਜਾ ਸਕਦੀ ਹੈ, ਤੁਹਾਡਾ ਇਸ ਬਾਰੇ ਕੀ ਕਹਿਣਾ?
ਇਹਦੇ ਵਿੱਚ ਸਾਡਾ ਹੁਣ ਇਹ ਆ, ਜਦੋਂ ਸਾਡੇ ਘਰੋਂ ਪੈਰ ਹੁਣ ਪਾ ਲਿਆ, ਹੈਂ, ਉਹ ਅਸੀਂ ਹੁਣ ਜੇ ਕਹੀਏ ਵੀ ਅਸੀਂ ਉਹਨੂੰ ਆਪਣੀ ਵਸਾਈਏ, ਵਸਾਉਣੀ ਨਹੀਂ ਸਰ ਜੀ। ਹੈਂ, ਉਹਦਾ ਮਤਲਬ ਕੀ, ਸਾਡੀ ਜਦ ਇੱਜ਼ਤ ਨੂੰ ਪਿੰਡ ਦੇ ਵਿੱਚ ਮੂੰਹ ਦੇਣ ਜੋਗੇ ਨਹੀਂ ਛੱਡਿਆ ਤੇ ਅਸੀਂ ਦੁਬਾਰੇ ਕਿਉਂ ਉਹਨੂੰ ਵਸਾਈਏ?
ਕੋਈ ਲੜਾਈ ਝਗੜਾ ਵੀ ਰਹਿੰਦਾ ਸੀ?
ਨਾ, ਕੋਈ ਲੜਾਈ ਝਗੜਾ ਨਹੀਂ ਹੋਇਆ ਜੀ।
ਪਿੰਡ ਚ ਇਨਕੁਆਇਰੀ ਕਰਕੇ ਆਏ ਮੁਲਾਜ਼ਮ।
ਜੇ ਕੋਈ ਗੱਲਬਾਤ ਅਸੀਂ ਤੁਹਾਨੂੰ ਗਲਤ ਦੱਸਾਂਗੇ, ਕੱਲ੍ਹ ਨੂੰ ਨਿਕਲਿਆ ਵੀ ਤੇ ਅਸੀਂ ਕਿੰਨੇ ਦਿਨ ਰਹਿੰਦੇ ਜੀ?
ਤੁਹਾਡਾ ਬੇਟਾ ਕੀ ਕਰਦਾ ਜੀ?
ਬੇਟਾ ਆਪਣੇ ਵਪਾਰ ਦਾ ਕੰਮ ਕਰਦਾ, ਪਸ਼ੂ ਵਪਾਰ ਦਾ।
ਠੀਕ।
ਮੱਝਾਂ ਰੱਖੀਆਂ ਹੋਈਆਂ, ਦੋ ਇੱਕ ਦੋ ਚਾਰ ਲੈ ਵੀ ਆਉਂਦਾ, ਵੇਚ ਵੀ ਲੈਂਦਾ। ਮੈਂ ਦੁੱਧ ਦਾ ਕੰਮ ਕਰਦਾ।
ਠੀਕ।
ਉਹ ਮੁੰਡੇ ਬਾਈ ਕਰਨੀ।